ਅੱਜ ਵੀ ਦਰਖਤ ਹਰਾ ਭਰਾ ਖੜਾ ਜੀ। ਇਹ ਬਾਬਾ ਮੋਹਨ ਸਿੰਘ ਜੀ ਨੇ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀਗੀ। ਇੱਥੇ ਕਈ ਸਾਲ ਇਹਦੇ ਵਿੱਚ ਰਹਿੰਦੇ ਰਹੇ। ਤੇ ਹੁਣ ਵੱਜ ਗਏ ਸਵੇਰ ਦੇ ਸਾਢੇ ਤਿੰਨ, ਸੰਗਤ ਨੇ ਚਾਲੇ ਪਾਤੇ ਉੱਪਰ ਨੂੰ ਹੇਮਕੁੰਟ ਸਾਹਿਬ ਨੂੰ, ਤੇ ਆਪਾਂ ਵੀ ਰੈਡੀ ਹੋ ਗਏ। ਸਾਹਮਣੇ ਲੰਗਰ ਹਾਲ ਹੈ ਜੀ। ਚੱਲਦੇ ਅੱਗੇ ਨੂੰ ਫਿਰ। ਹਾਂਜੀ, ਚਾਰ ਵੱਜਣ ਚ ਦਸ ਮਿੰਟ ਬਾਕੀ ਆ ਤੇ ਆਪਾਂ ਹੇਮਕੁੰਟ ਦੀ ਯਾਤਰਾ ਸਟਾਰਟ ਕਰਨ ਲੱਗੇ ਆ, ਇੱਥੋਂ ਚੱਲਣ ਲੱਗੇ ਉੱਪਰ ਨੂੰ। ਅੱਜ ਹੋ ਗਈ ਚੌਦਾਂ ਤਰੀਕ ਆ, ਆਪਾਂ ਤੇਰਾਂ ਨੂੰ ਸਟਾਰਟ ਕੀਤੀ ਗੋਬਿੰਦ ਘਾਟ ਤੋਂ। ਅੱਜ ਗੋਬਿੰਦ ਧਾਮ ਸੀਗੇ, ਇੱਥੋਂ ਹੁਣ ਆਪਾਂ ਹੇਮਕੁੰਟ ਸਾਹਿਬ ਨੂੰ ਚੱਲਣ ਲੱਗੇ, ਚੌਦਾਂ ਤਰੀਕ ਹੋ ਗਈ। ਤੇ ਇੱਧਰ ਦਰਬਾਰ ਸਾਹਿਬ ਹੈ ਜੀ। ਦਰਬਾਰ ਸਾਹਿਬ ਦੇ ਕਰਾਉਂਦੇ ਜੀ ਦਰਸ਼ਨ।
ਜਤਰ ਤਤਰ ਵਿਰਾਜਹਿ ਰੂਪ ਰੂਪ ਵਿਸਾਲ। ਨਾਮ ਸਭ ਨ ਜਾਤ ਜਗ ਰੂਪ ਰੰਗ ਰੇਖ। ਆਦਿ ਪੁਰਖ ਉਦਾਰ ਮੂਰਤ ਜੋਨ ਆਦਿ ਦੇਸ ਔਰ ਨਾ ਦੇਸ ਜਾ ਕੋ ਰੂਪ ਰੇਖ ਨਾ ਰਾਗ।
ਵਾਹਿਗੁਰੂ ਵਾਹਿਗੁਰੂ।
ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਅਨੁਰਾਗ। ਆਦਿ ਅਨਾਦਿ ਮੂਰਤ ਥਾਪਿ ਸਭਹਿ ਕੀ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਸਿਮਰਤ।
ਹਾਂਜੀ, ਇੱਥੋਂ ਹੁਣ ਯਾਤਰਾ ਸਟਾਰਟ ਕਰਨ ਲੱਗੇ ਆ। ਪੂਰੇ ਚਾਰ ਵੱਜ ਗਏ ਸੀ, ਸੰਗਤਾਂ ਜਾ ਰਹੀਆਂ ਜੀ। ਚੱਲ ਪਈ ਜੀ ਉੱਪਰ ਨੂੰ। ਪੁੱਛ ਲੈ ਚੱਲ ਪਈ ਜੀ ਸੰਗਤ। ਹਨੇਰਾ ਪਿਆ ਹਜੇ ਕਾਫੀ। ਵਾਹਿਗੁਰੂ ਵਾਹਿਗੁਰੂ।
ਕਾਫੀ ਹਨੇਰਾ ਪਿਆ ਜੀ, ਹਜੇ ਜਾ ਰਹੀਆਂ ਸੰਗਤਾਂ ਉੱਪਰ ਨੂੰ। ਹਵਾ ਬਹੁਤ ਤੇਜ਼ ਚੱਲਦੀ ਆ ਤੇ ਪਾਣੀ ਦਾ ਵੀ ਛਣਕਾਟਾ ਬਹਿ ਰਿਹਾ ਪੂਰਾ। ਦੇਖੋ ਜੀ ਪਾਣੀ ਦਾ ਸ਼ੋਰ। ਘੋੜੇ ਵੀ ਚੱਲ ਪਏ ਸੰਦੇ ਆ, ਹਨੇਰੇ ਦੇ ਵਿੱਚ ਘੱਟ ਦੀਂਦਾ ਥੋੜਾ ਜਿਹਾ ਘੋੜਿਆਂ ਤੇ। ਹਾਂਜੀ, ਪੂਰਾ ਦਿਨ ਚੜ ਗਿਆ, ਪੰਜ ਵੱਜ ਗਿਆ, ਇੱਕ ਘੰਟਾ ਹੋ ਗਿਆ ਤੁਰਿਆ ਨੂੰ। ਸਾਫ਼ ਦਿਨ ਹੋਣ ਲੱਗ ਗਿਆ। ਉੱਪਰ ਨੂੰ ਜਾ ਰਿਹਾ, ਬਹੁਤ ਜ਼ਿਆਦਾ ਸਿੱਧੀ ਚੜ੍ਹਾਈ ਹੈ ਜੀ, ਮੁਸ਼ਕਲ ਨਾਲ ਚੜ੍ਹਦੇ। ਇੱਕ ਘੋੜਿਆਂ ਵਾਲੇ ਬਾਹਲਾ ਧੱਕਾ ਕਰਦੇ ਆ, ਇੱਕ ਸਾਈਡ ਤੇ ਨਹੀਂ ਤੋਰਦੇ, ਜਮਾਂ ਨਾਲ ਹੀ ਲਾ ਦਿੰਦੇ ਪਤੰਦਰ। ਤੇ ਤੇਜ਼ ਵੀ ਭਜਾ ਰਹੇ ਇਹਨਾਂ ਨੂੰ, ਹੌਲੀ ਨਹੀਂ ਲਿਜਾ ਰਹੇ, ਬਹੁਤ ਤੇਜ਼ ਭਜਾ ਰਹੇ ਆ, ਧੱਕਾ ਬਹੁਤ ਕਰਦੇ ਆ ਇਹ। ਹਾਂਜੀ, ਡੇਢ ਦੋ ਕਿਲੋਮੀਟਰ ਵਾਂਗੂ ਆ ਗਏ ਜੀ। ਇੱਥੇ ਰੁਕੇ ਸੀਗੇ, ਚਾਹ ਪਾਣੀ ਪੀਂਦੇ ਸੀਗੇ। ਬਾਕੀ ਚੜ੍ਹਾਈ ਕਾਫੀ ਪਈ ਆ। ਸੰਗਤ ਜਾ ਰਹੀ ਹੈ, ਸਵੇਰੇ ਚਾਰ ਵਜੇ ਤੁਰੇ ਸੀਗੇ। ਬਹੁਤ ਜ਼ਿਆਦਾ ਸਿੱਧੀ ਚੜ੍ਹਾਈ ਹੈ ਜੀ, ਸਾਹ ਫੁੱਲ ਰਿਹਾ ਉੱਪਰ ਚੜ੍ਹਦਿਆਂ ਦਾ। ਚੜ੍ਹ ਰਹੇ ਹਾਂ ਜੀ, ਬਿਲਕੁਲ ਸਿੱਧੀ ਚੜ੍ਹਾਈ ਹੈ।
ਵਾਲੀ ਭਾਸ਼ਾ ਬੋਲੋ, ਬਲਾਦਰੀ ਆਈ ਹੈ।
ਹਾਂਜੀ, ਆਪਾਂ ਕਾਫੀ ਬਾਟ ਆ ਚੁੱਕੇ ਆਂਗੇ ਉੱਪਰ ਨੂੰ। ਹਲਕੀ ਹਲਕੀ ਬੱਦਲਾਂ ਦੀ ਛਾਂ ਤੇ ਮੱਠੀ ਮੱਠੀ ਧੁੱਪ, ਬਰਫ਼ ਪਈ ਹੋਈ ਹੈ ਉੱਪਰਲੀ ਸਾਈਡ ਨੂੰ ਹਲਕੀ ਹਲਕੀ, ਤੇ ਪਹਾੜਾਂ ਦੇ ਨਜ਼ਾਰੇ ਵੇਖ ਰਹੇ ਆਪਾਂ, ਆਨੰਦ ਵੱਜਿਆ ਪਿਆ ਗਾ। ਸੰਗਤ ਜਾ ਰਹੀ ਹੈ ਜੋਸ਼ਾਂ ਦੇ ਵਿੱਚ, ਉੱਪਰ ਨੂੰ ਚੜ੍ਹ ਰਹੀ ਹੈ ਚੜ੍ਹਾਈਆਂ। ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਣ ਸੰਗਤਾਂ ਦੇਖੋ। ਸਾਢੇ ਛੇ ਹੋ ਗਈ, ਸਿੱਧੀ ਚੜ੍ਹਾਈ ਹੈ ਜੀ।
ਆਓ ਚੱਲੀਏ, ਆਜੋ ਮੇਰਾ ਵੀ, ਆਜੋ ਵੱਡੇ ਭਾਜੀ।
ਆ ਗਿਆ, ਆ ਗਿਆ ਭਰਾ।
ਪੋਰਟਰੇਟ ਖਿੱਚ ਦੇ।
ਹਾਂਜੀ, ਉੱਪਰੋਂ ਚੜ੍ਹਾਈ ਕਾਫੀ ਦੂਰ ਆ, ਆਪਾਂ ਜ਼ੂਮ ਕਰਕੇ ਦੇਖਿਆ ਤੇ ਸੰਗਤ ਜਾ ਰਹੀ ਹੈ, ਦੂਰ ਦੂਰ ਤੱਕ ਦਿਖ ਰਹੀ ਸੀ, ਛੋਟੇ ਛੋਟੇ ਬੰਦੇ ਦਿਖ ਰਹੇ ਸੀ ਦੂਰੋਂ। ਜ਼ੂਮ ਕਰਕੇ ਦੇਖਿਆ ਤੇ ਚੜ੍ਹਾਈ ਕਾਫੀ ਜ਼ਿਆਦਾ ਹੀ ਪਈ ਸੀ। ਹੌਸਲਾ ਜਿਹਾ ਫੇਰ ਆਇਆ ਦਿਲ 'ਚ ਦੇਖ ਕੇ ਵੀ ਸਾਹਮਣੇ ਹੀ ਰਹਿ ਗਿਆ ਤੇ ਬਾਟ ਹਜੇ ਕਾਫੀ ਪਈ ਸੀ ਇੱਥੋਂ, ਤੇ ਜ਼ੋਰ ਮਾਰ ਕੇ ਫੇਰ ਚੜ੍ਹ ਗਏ ਆਪਾਂ ਚੜ੍ਹਾਈਆਂ। ਅੱਗੇ ਦਾ ਦੇਖਦੇ ਰਹੋ ਵਿਊ।
ਘੋੜਾ ਘੋੜਾ ਸਿੰਗਲ, ਘੋੜਾ ਸਿੰਗਲ।
ਦੇਖੋ ਜੀ, ਕਿੰਨੇ ਨੇੜ ਤੋਂ ਆਪਾਂ ਨੂੰ ਬੱਦਲ ਦਿਖ ਰਹੇ ਹੈਗੇ। ਜਮਾਂ ਆਪਣੇ ਸਾਹਮਣੇ ਬੱਦਲ ਹੈ, ਇੱਕ ਸਾਈਡ ਤੇ ਬਰਫ਼ ਪਈ ਹੋਈ ਹੈ, ਗਲੇਸ਼ੀਅਰ ਜੰਮਿਆ ਹੋਇਆ ਪੁਰਾਣਾ ਬਰਫ਼ ਦਾ। ਕੋਲ ਦੀ ਜਾ ਕੇ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਗਲੇਸ਼ੀਅਰ ਦੀ, ਜੋ ਕਿ ਜੰਮਿਆ ਹੋਇਆ ਗਲੇਸ਼ੀਅਰ ਆ। ਤੇ ਇੱਧਰ ਆਪਾਂ ਨੂੰ ਪਹਾੜ ਵੀ ਨੇੜੇ ਦਿਖ ਰਹੇ ਸੀ ਬਿਲਕੁਲ ਹੀ।
ਪਹਾੜਾਂ ਦਾ ਵਿਊ ਵੀ ਦੇਖੋ, ਬੱਦਲ ਬਿਲਕੁਲ ਪਹਾੜਾਂ ਦੇ ਵਿੱਚ ਮਿਲੇ ਪਏ ਆ, ਹਲਕੀ ਹਲਕੀ ਬਰਫ਼ ਪਈ ਪਈ ਆ, ਉੱਪਰ ਗਲੇਸ਼ੀਅਰ ਆ। ਉੱਪਰ ਨੂੰ ਜਾ ਰਹੇ ਹਾਂ ਆਪਾਂ ਤੇ ਗਲੇਸ਼ੀਅਰ ਨੇੜੇ ਤੋਂ ਦਿਖਾਵਾਂਗੇ ਤੁਹਾਨੂੰ। ਹਾਂਜੀ, ਸਾਹਮਣੇ ਆ ਗਿਆ ਬਰਫ਼ ਦਾ ਗਲੇਸ਼ੀਅਰ, ਜੋ ਕਿ ਪੁਰਾਣਾ ਜੰਮਿਆ ਹੋਇਆ ਬਰਫ਼ ਦਾ ਗਲੇਸ਼ੀਅਰ ਆ, ਤੇ ਸੰਗਤ ਕਰ ਰਹੀ ਆ ਫੋਟੋਆਂ ਵਗੈਰਾ। ਇੱਥੇ ਨੇੜੇ ਤੋਂ ਦਿਖਾਉਂਦੇ ਹਾਂ ਤੁਹਾਨੂੰ ਵਿਊ, ਤੇ ਸਾਹਮਣੇ ਬੱਦਲਾਂ ਦਾ ਵਿਊ ਵੀ ਦੇਖੋ, ਬਹੁਤ ਸੋਹਣਾ ਗਾ। ਆਨੰਦ ਆ ਰਿਹਾ ਵਿਊ ਦੇਖ ਕੇ, ਦਿਲ ਲੱਗ ਰਿਹਾ, ਬਿਲਕੁਲ ਸ਼ਾਂਤ ਮਾਹੌਲ ਆ ਤੇ ਹਲਕੀ ਹਲਕੀ ਬਰਫ਼ ਦਾ ਜੰਮਿਆ ਹੋਇਆ ਗਲੇਸ਼ੀਅਰ ਆ। ਦੇਖੋ ਕਿੱਦਾਂ ਆਨੰਦ ਲੈ ਰਹੀ ਹੈ ਸੰਗਤ, ਤੇ ਜੁੜੇ ਰਹੋ ਵੀਡੀਓ ਦੇ ਵਿੱਚ। ਦੇਖਿਓ, ਆਪਾਂ ਅੱਗੇ ਜਾ ਕੇ ਤੁਹਾਨੂੰ ਹੇਮਕੁੰਡ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਹਾਂਜੀ, ਆਪਾਂ ਵੀ ਬਰਫ਼ ਕੋਲ ਦੀ ਲੰਘ ਰਹੇ ਸੀ ਤੇ ਹਲਕਾ ਹਲਕਾ ਪਾਣੀ ਦਾ ਝਰਨਾ ਪੈ ਰਿਹਾ, ਠੰਡਾ ਗਲੇਸ਼ੀਅਰ ਦਾ ਪਾਣੀ ਖੁਰ ਖੁਰ ਕੇ ਆ ਰਿਹਾ। ਦੇਖੋ ਕਿੰਨਾ ਸਾਫ ਸੁਥਰਾ ਪਾਣੀ ਆ, ਤੇ ਲੰਘ ਰਹੇ ਸੀ ਆਪਾਂ ਇਹਦੇ ਵਿੱਚ ਦੀ, ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਈ ਆਪਾਂ ਵੀ। ਦੇਖੋ ਗਲੇਸ਼ੀਅਰ ਦਾ ਪਾਣੀ ਡਿੱਗ ਰਿਹਾ ਤਾਜ਼ਾ, ਇਹ ਬਰਫ਼ ਦਾ ਖੁਰ ਖੁਰ ਕੇ ਆ ਰਿਹਾ ਉੱਪਰ ਤੋਂ।
ਕਦੀ ਕੈਨੇਡਾ ਅਮਰੀਕਾ ਵੇਖ ਲਈ, ਇਹ ਉੱਧਰ ਬਥੇਰੀ ਲੰਬੀ ਜ਼ਿੰਦਗੀ ਹੈ ਜੀ। ਜ਼ਿੰਦਗੀ ਦਾ ਕੋਈ ਨਹੀਂ ਕਦੋਂ ਮੁੱਕ ਜਾਏ। ਉਹੀ ਤਾਂ ਕੋਈ ਦਾ ਨਹੀਂ ਪਤਾ ਫੁੱਟ ਜਾਏ। ਲੱਕੜਾਂ ਹੀ ਦੇ ਦੇਣਗੇ ਦਸ ਮਿੰਟਾਂ 'ਚ।
ਹਾਂਜੀ, ਇੱਕ ਗਲੇਸ਼ੀਅਰ ਆਪਾਂ ਨੂੰ ਹੋਰ ਆ ਗਿਆ ਬਰਫ਼ ਦਾ ਜੰਮਿਆ ਹੋਇਆ, ਜੋ ਕਿ ਪੁਰਾਣਾ ਗਾ, ਬਲੈਕ ਹੋ ਚੁੱਕੀ ਹੈ ਬਰਫ਼, ਤੇ ਪਾਣੀ ਦਾ ਚੱਲ ਰਿਹਾ ਝਰਨਾ। ਇੱਥੇ ਕਾਫੀ ਜ਼ਿਆਦਾ ਪਾਣੀ ਡਿੱਗ ਰਿਹਾ, ਉੱਪਰ ਤੋਂ ਆ ਰਿਹਾ ਬਰਫ਼ ਦਾ ਗਲੇਸ਼ੀਅਰ ਦਾ ਖੁਰ ਕੇ। ਦੋ ਗਲੇਸ਼ੀਅਰ ਆਏ ਰਸਤੇ ਦੇ ਵਿੱਚ ਆਪਾਂ ਨੂੰ। ਦੇਖੋ ਇਹ ਬਹੁਤ ਵੱਡਾ ਗਲੇਸ਼ੀਅਰ ਹੈਗਾ ਪਹਿਲਾਂ ਵਾਲੇ ਨਾਲੋਂ, ਕਿੱਦਾਂ ਬਰਫ਼ ਦੇ ਵੱਡੇ ਵੱਡੇ ਪੀਸ ਜੰਮੇ ਹੋਏ ਆ ਪੁਰਾਣੇ, ਉੱਤੋਂ ਮਿੱਟੀ ਪੈ ਪੈ ਕੇ ਗੰਦਾ ਹੋ ਚੁੱਕਿਆ ਹੈਗਾ ਗਲੇਸ਼ੀਅਰ। ਤੇ ਇੱਥੋਂ ਰਹਿ ਗਿਆ, ਇੱਥੋਂ ਗਲੇਸ਼ੀਅਰ ਕੋਲੇ ਹੇਮਕੁੰਟ ਸਾਹਿਬ ਇੱਕ ਕਿਲੋਮੀਟਰ ਰਹਿ ਗਿਆ। ਇੱਥੋਂ ਦੋ ਰਸਤੇ ਜਾਂਦੇ ਆ, ਇੱਕ ਸਾਈਡ ਤੋਂ ਪੌੜੀਆਂ ਜਾਂਦੀਆਂ, ਇੱਕ ਸਾਈਡ ਤੋਂ ਸਿੱਧਾ ਇਹੀ ਰਸਤਾ ਜਾਂਦਾ ਪੱਧਰ।
ਹਾਂਜੀ, ਆਪਾਂ ਬਿਲਕੁਲ ਆ ਗਏ ਨੇੜੇ, ਸਾਹਮਣੇ ਬਾਜ਼ਾਰ ਦਿਖ ਰਿਹਾ ਉੱਪਰ ਹੇਮਕੁੰਟ ਸਾਹਿਬ ਦਾ। ਤੇ ਥੋੜ੍ਹੀ ਜਿਹੀ ਵਾਟ ਰਹਿ ਗਈ, ਇੱਥੇ ਜਾ ਕੇ ਸਾਹ ਬਹੁਤ ਫੁੱਲ ਰਿਹਾ ਤੇ ਦਮ ਵੀ ਚੜ੍ਹ ਚੁੱਕਿਆ ਹੈਗਾ, ਕਿਉਂਕਿ ਉੱਪਰ ਥੋੜ੍ਹੀ ਆਕਸੀਜਨ ਦੀ ਪ੍ਰੋਬਲਮ ਹੋ ਜਾਂਦੀ ਆ। ਸਾਹ ਫੁੱਲ ਰਿਹਾ ਹੈਗਾ ਥੋੜ੍ਹਾ ਜਿਹਾ ਤੇ ਠੰਡ ਕਾਰਨ। ਅਪ ਉੱਪਰ ਆ ਗਏ ਆਪਾਂ ਬਾਜ਼ਾਰ ਦੇ ਵਿੱਚ। ਦਰਬਾਰ ਸਾਹਿਬ ਪਹੁੰਚ ਜਾਣਾ ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ, ਦਰਸ਼ਨ ਕਰਾਵਾਂਗੇ। ਪਹਿਲਾਂ ਇਸ਼ਨਾਨ ਪਾਣੀ ਕਰਾਂਗੇ, ਫਿਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ।
ਬਾਣੀ ਸਤਿ ਕਰਮ ਜਗ ਰਚਨਾ ਸਤ ਗੁਰ ਸਤ।
ਵਾਹਿਗੁਰੂ।
ਰੋਟੀ ਲੈਣ ਗਈ ਐ ਵੀਰ।
ਚਲੋ ਵਾਹਿਗੁਰੂ ਜੀ।
ਹਾਂਜੀ, ਆਪਾਂ ਉੱਪਰ ਪਹੁੰਚ ਚੁੱਕੇ। ਆਪਾਂ ਕਰਨ ਲੱਗਿਆ ਇਸ਼ਨਾਨ ਪਹਿਲਾਂ ਸਰੋਵਰ ਦੇ ਵਿੱਚ, ਫਿਰ ਇਸ਼ਨਾਨ ਕਰਨ ਤੋਂ ਬਾਅਦ ਦਰਬਾਰ ਸਾਹਿਬ ਚੱਲਾਂਗੇ। ਪਾਣੀ ਬਹੁਤ ਜ਼ਿਆਦਾ ਠੰਡਾ ਗਾ ਅਤੇ ਧੁੱਪ ਨਿਕਲੀ ਹੋਈ ਆਪਣੇ ਕਰਮਾਂ ਦੀ, ਅਤੇ ਜ਼ਿਆਦਾ ਠੰਡਾ ਨਹੀਂ ਲੱਗਿਆ ਕਿਉਂਕਿ ਥਕਾਵਟ ਕਰਕੇ ਗਰਮ ਸੀਗਾ ਸਰੀਰ। ਠੰਡਾ ਠੰਡੇ ਪਾਣੀ ਨਾਲ ਇੱਕ ਵਾਰ ਰੈਸਟ ਹੋ ਗਈ ਬਿਲਕੁਲ, ਅਤੇ ਇਸ ਤੋਂ ਬਾਅਦ ਚੱਲਾਂਗੇ ਦਰਬਾਰ ਸਾਹਿਬ।
ਪਾਵੇ ਤਾਂ ਕਰੇ ਵਿਸਤਾਰ, ਪਾਵੇ ਤਾਂ ਏਕੰਕਾਰ। ਅਣਗਲਾ ਲਖੀ ਨਾ ਜਾਏ, ਜਿਸ ਭਾਵੇ ਸਰੇ ਮਿਲਾਏ। ਕਵਣ ਨਿਕਟ ਕਵਣ ਕਹੀਐ ਦੂਰ, ਆਪੇ ਆਪਾ ਭਰਪੂਰ। ਅੰਤਰਗਤ ਸਭ ਜਨਾਈ, ਨਾਨਕ ਤੇ ਜਨ ਆਪ ਬੁਝਾਈ। ਸਰਬ ਬੋਧਾ ਬਣਤਾਰਾ, ਸਰਬ ਨੈਣਾ ਪੇਖਨਹਾਰਾ। ਸਗਲ ਸਮਗਰੀ ਜਾ ਕਾ ਧਨਾ, ਆਪਣੇ ਜਸ ਆਪ ਹੀ ਸੁਣੈ। ਆਵਣ ਜਾਣੇ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸਭ ਕੈ ਮਾਝਾ ਲਿਪਟੋ ਰਹੈ, ਜੋ ਕੁਛ ਕਹਿਣਾ ਸੋ ਆਪੇ ਕਹੈ। ਆਗਿਆ ਆਵੇ ਆਗਿਆ ਜਾਏ, ਦਮ ਦਮ ਆਵੇ ਤਾਂ ਲਏ ਸਮਾਏ। ਇਸ ਤੇ ਹੋਏ ਸੁਨਾਹੀ ਬੁਰਾ, ਬੁਰੇ ਕਹਾ ਕਿਨੈ ਕਛ ਕਰੈ। ਆਪ ਲਾ ਕਰ ਤੋ ਤਨ ਤੂੰ ਰਾਜਾ ਕਾ ਨਾਮ ਜੀ। ਸਰਣ ਜੋਗ ਸੁਣ ਸਰਣੀ ਆਈ, ਕਰ ਕਿਰਪਾ ਪ੍ਰਭ ਆਪ ਮਿਲਾਈ। ਜਿਸ ਮਨ ਵਸੈ ਸੋ ਦਰਬਾਰ, ਸਰਬ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਕਾ ਸਭ ਲੋਏ। ਸਭ ਤੇ ਊਚ ਪਾਏ ਅਸਥਾਨ, ਬਾਰ ਭਵਨ ਆਪ ਨਾਮ। ਕੋਟਿ ਅਪਰਾਧ ਸਾਧ ਸੰਗ ਮਿਟੈ। ਕੈ ਮਸਤਕ ਕਰਮ ਪ੍ਰਭ ਪਾਏ।
ਧਰਮ ਗਰੀਬ ਨਿਵਾਜ ਗਰੀਬ
ਫੋਨ ਬੰਦ ਰੱਖੋ ਭਾਈ, ਫੋਨ ਬੰਦ ਰੱਖੋ, ਮੱਥਾ ਮੁੱਥਾ ਟੇਕ।
ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ। ਹਰ ਕਾ ਨਾਮ ਸੋਈ ਜਨ ਲੈ, ਕਰ ਕਿਰਪਾ ਨਾਨਕ ਜਿਸ ਦੇ।
ਹਾਂਜੀ, ਹੁਣ ਆਪਾਂ ਲੰਗਰ ਪਾਣੀ ਛਕ ਲਿਆ ਸੀਗਾ ਤੇ ਇੱਧਰਲੀ ਬੈਕ ਸਾਈਡ ਤੋਂ ਜਲ ਮਿਲਦਾ ਗਾ, ਇੱਥੋਂ ਕੋਲ ਹੀ ਕੇਨੀਆਂ ਮਿਲਦੀਆਂ ਤੇ ਜਲ ਲੈ ਕੇ ਆਪਾਂ ਫਿਰ ਵਾਪਸ ਚੱਲਦੇ ਹਾਂ ਜੀ। ਇੱਥੇ ਮਿਲਦੀਆਂ ਕੇਨੀਆਂ। ਸਾਹਮਣੇ ਮੰਦਿਰ ਬਣਿਆ ਹੋਇਆ ਜੀ।
ਮੈਂ ਕਿਹਾ ਹੁਣ ਦੱਸ ਕੀ
ਬੈਕ ਸਾਈਡ ਨੂੰ। ਥੱਲੇ ਨੂੰ ਚਾਲੇ ਪਾਤੇ ਜੀ ਆਪਾਂ, ਸਾਢੇ ਬਾਰਾਂ ਟਾਈਮ ਹੋ ਗਿਆ। ਦੇਖਦੇ ਕਿੰਨੇ ਟਾਈਮ 'ਚ ਪਹੁੰਚਦੇ ਆ ਥੱਲੇ ਨੂੰ।
ਲੇਟੋ ਵਿੱਚ ਬਰਫ ਦੇ।
ਹਾਂਜੀ, ਗੋਬਿੰਦ ਧਾਮ ਦੁਬਾਰਾ ਪਹੁੰਚ ਚੁੱਕੇ ਆਪਾਂ, ਚਾਰ ਵੱਜ ਗਏ। ਪੈਰਾਂ ਦੇ ਵਿੱਚ ਦੇਖੋ ਛਾਲੇ ਪੈ ਗਏ। ਦਰਬਾਰ ਸਾਹਿਬ ਗੋਬਿੰਦ ਧਾਮ ਪਹੁੰਚ ਗਏ ਆਪਾਂ ਚਾਰ ਕੁ ਵਜੇ ਕਰੀਬ, ਸਾਢੇ ਬਾਰਾਂ ਵਜੇ ਚੱਲੇ ਸੀਗੇ। ਅੱਜ ਇੱਥੇ ਰਾਤ ਕੱਟਾਂਗੇ, ਸਵੇਰੇ ਆਪਾਂ ਵਾਪਸ ਚੱਲਾਂਗੇ ਗੋਬਿੰਦ ਘਾਟ ਨੂੰ। ਹਾਂਜੀ, ਆਪਾਂ ਪਏ ਸੀਗੇ ਬਾਹਰ, ਰਾਤ ਨੂੰ ਆ ਗਈ ਸੀ ਬਾਰਿਸ਼ ਬਾਰਾਂ ਕੁ ਵਜੇ ਤੇ ਆਪਾਂ ਆ ਕੇ ਪੈ ਗਏ ਅੰਦਰ ਸ਼ਟਰਾਂ 'ਚ ਲੰਗਰ ਦੇ ਸਾਹਮਣੇ ਤੇ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਸੀਗੀ ਤੇ ਸਾਡੇ ਕੋਲ ਇੱਧਰ ਆ ਕੇ ਦਰਵੇਸ਼ ਵੀ ਪਿਆ ਹੋਇਆ ਸੀਗਾ ਕੰਬਲਾਂ ਦੇ ਉੱਪਰ। ਬਹੁਤ ਜ਼ਿਆਦਾ ਬਾਰਿਸ਼ ਹੋਈ ਤੇ ਆਪਣੇ ਕੰਬਲ ਵੀ ਸਲਾਬੇ ਹੋ ਗਏ ਸੀ ਬਿਲਕੁਲ, ਤੇ ਕਿਉਂਕਿ ਚਾਦਰਾਂ ਪਈਆਂ ਸੀ ਉੱਪਰ, ਸ਼ਟਰ ਚੋ ਰਹੇ ਸੀਗੇ ਤੇ ਨੀਂਦ ਤਾਂ ਤੁਹਾਨੂੰ ਪਤਾ ਜੀ। ਸਵੇਰ ਦੇ ਵੱਜ ਗਏ ਸਵਾ ਚਾਰ, ਤਰੀਕ ਹੋ ਗਈ ਅੱਜ ਪੰਦਰਾਂ। ਗੋਬਿੰਦ ਧਾਮ ਤੋਂ ਆਪਾਂ ਵਾਪਸੀ ਕਰਤੀ, ਗੋਬਿੰਦ ਘਾਟ ਨੂੰ ਜਾ ਰਹੇ ਹਾਂ ਤੇ ਜੰਗਲੀ ਏਰੀਆ ਥੋੜ੍ਹਾ ਜਿਹਾ, ਹਨੇਰਾ ਬਹੁਤ ਪਿਆ, ਹਜੇ ਸੰਗਤ ਕੋਈ ਨਹੀਂ ਜਾ ਰਹੀ, ਵਾ ਪੰਜ ਚਾਰ ਜਣੇ ਆ ਰਹੇ ਪਿੱਛੇ, ਚੱਲੇ ਹਾਂ ਜੀ। ਹਾਂਜੀ, ਇਹ ਪੁਲ ਨਵਾਂ ਬਣਿਆ ਹੋਇਆ ਗਾ, ਜੋ ਕਿ ਆਪਾਂ ਉਹਦੇ ਨਦੀ ਵਾਲੇ ਰਸਤੇ ਗਏ ਸੀ ਥੱਲੇ ਦੀ, ਜੋ ਪੁਰਾਣਾ ਪੁਲ ਸੀਗਾ, ਤੇ ਇਹ ਬਣਿਆ ਹੋਇਆ ਨਵਾਂ ਪੁਲ, ਜੋ ਕਿ ਆਪਾਂ ਗੋਬਿੰਦ ਧਾਮ ਨੂੰ ਜਾਂਦਿਆਂ ਨੂੰ ਆਉਂਦਾ ਪੁਲ। ਬਹੁਤ ਵੱਡਾ ਪੁਲ ਬਣਿਆ ਨਵਾਂ, ਬਹੁਤ ਜ਼ਿਆਦਾ ਹੈਵੀ ਪੁਲ ਬਣਿਆ। ਇਹ ਆਪਾਂ ਜਾਂਦੇ ਹੋਏ ਥੱਲੇ ਦੀ ਗਏ ਸੀ ਉਧਰਲੀ ਸਾਈਡ ਦੀ, ਹੁਣ ਆਉਂਦੇ ਹੋਏ ਆਪਾਂ ਉੱਪਰ ਦੀ ਆਏ ਪੁਲ ਦੇਖਣਾ ਸੀਗਾ ਤੇ ਸੰਗਤ ਨੂੰ ਦਿਖਾਉਣਾ ਸੀਗਾ ਪੁਲ ਵੀਡੀਓ ਦੇ ਵਿੱਚ।
ਹਾਂਜੀ, ਆਪਾਂ ਥੱਲੇ ਪਹੁੰਚ ਗਏ ਸੀ। ਇੱਥੋਂ ਗੱਡੀ ਲੈ ਲਈ, ਪੰਜਾਹ ਰੁਪਏ ਸਵਾਰੀ ਲੈਂਦੀ ਹੈ ਇਹ, ਗੋਬਿੰਦ ਘਾਟ ਦੇ ਨੇੜੇ ਪਹੁੰਚਾ ਦਿੰਦੀ ਹੈ। ਉੱਥੋਂ ਪੰਜ ਕਿਲੋਮੀਟਰ ਰਸਤਾ ਹੈਗਾ। ਹੁਣ ਆਪਾਂ ਗੱਡੀ ਤੇ ਜਾ ਰਹੇ ਆ ਵਾਪਸ ਗੋਬਿੰਦ ਘਾਟ ਨੂੰ। ਹਾਂਜੀ, ਆਪਾਂ ਗੋਬਿੰਦ ਘਾਟ ਤੇ ਪਹੁੰਚ ਗਏ ਸੀਗੇ ਦਸ ਕੁ ਵਜੇ ਰਾਤ ਨੂੰ, ਚਾਰ ਵਜੇ ਚੱਲੀ ਸਵੇਰੇ। ਤੇ ਹੁਣ ਚੱਲੇ ਆਪਾਂ ਬਦਰੀਨਾਥ, ਮੱਥਾ ਟੇਕ ਕੇ ਵਾਪਸੀ ਆਵਾਂਗੇ। ਬਦਰੀਨਾਥ ਦਾ ਟੂਰ ਕਰਾਉਂਦੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇ ਵਿੱਚ।